ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਬੱਟੂ ਜੀ। ਅੱਜ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਮੋਰਚਾ ਮੀਟਿੰਗ ਹੋਈ ਹੈ, ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ। ਜਿਹੜੀਆਂ ਬੇਆਬਾਦ ਜ਼ਮੀਨਾਂ ਪੰਜਾਬ ਦੇ ਅੰਦਰ ਪਈਆਂ, ਉਹ ਅਸੀਂ ਵੱਡਾ ਸੰਘਰਸ਼ ਕਰ ਰਹੇ ਹਾਂ, ਜਿਹੜਾ ਵੀ ਮਜ਼ਦੂਰਾਂ ਦੇ ਵਿੱਚ ਉਹ ਜ਼ਮੀਨਾਂ ਵੰਡੀਆਂ ਜਾਣ। ਫਰੀਦਕੋਟ ਰਾਜੇ ਦੀ ਜ਼ਮੀਨ ਹਜ਼ਾਰਾਂ ਏਕੜ ਜ਼ਮੀਨ ਪਈ ਹੈ। ਇਸ ਜ਼ਮੀਨ ਦੇ ਉੱਪਰ ਅਸੀਂ ਬਹੁਤ ਵੱਡੀ ਲੜਾਈ ਜਿਹੜੀ ਲੜ ਰਹੇ ਹਾਂ। ਉਹ ਮਜ਼ਦੂਰਾਂ ਨੂੰ ਪਿੰਡ ਪਿੰਡ ਜਾ ਕੇ ਅੱਜ ਜਿਹੜਾ ਅਸੀਂ ਵੱਡੀ ਕਾਨਿਆਂ ਵਾਲੀ ਦੇ ਵਿੱਚ ਚਿਰਾਗ ਜਗਾ ਕੇ ਮਜ਼ਦੂਰਾਂ ਅਸੀਂ ਜਾਗਰੂਕ ਕੀਤਾ। ਅਸੀਂ ਕਹਿੰਦੇ ਵੀ ਲੈਂਡ ਸੀਲਡ ਐਕਟ ਲਾਗੂ ਕੀਤਾ ਜਾਵੇ। ਮਜ਼ਦੂਰਾਂ ਦੇ ਵਿੱਚ ਫਾਲਤੂ ਜ਼ਮੀਨਾਂ ਜਿਹੜੀਆਂ ਪਈਆਂ, ਬੇਆਬਾਦ ਜ਼ਮੀਨਾਂ ਪਈਆਂ, ਉਹ ਮਜ਼ਦੂਰਾਂ ਦੇ ਵਿੱਚ ਜ਼ਮੀਨਾਂ ਵੰਡੀਆਂ ਜਾਣ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਤਸਰ ਦੇ ਵਿੱਚ ਵੱਡਾ ਇਕੱਠ ਕਰਕੇ ਅਸੀਂ ਉਸ ਤੋਂ ਬਾਅਦ ਦੂਜਾ ਇਕੱਠ ਜਿਹੜਾ ਫਰੀਦਕੋਟ ਦੇ ਵਿੱਚ ਕਰਾਂਗੇ। ਫਰੀਦਕੋਟ ਦੇ ਇਕੱਠ ਤੋਂ ਬਾਅਦ ਫਿਰ ਮਜ਼ਦੂਰਾਂ ਨੂੰ ਜਿਹੜਾ ਅਸੀਂ ਉਹ ਕਬਜ਼ਾ ਜਿਹੜਾ ਉਹ ਦਵਾਵਾਂਗੇ ਅਸੀਂ। ਆਹ ਤੁਸੀਂ ਵੇਖੋ, ਕਰਤਾਰ ਸੰਧਵਾਂ ਨੇ 600 ਕਿੱਲਾ ਜ਼ਮੀਨ ਦੇ ਉੱਪਰ ਜਿਹੜੀ ਕਣਕ ਬੀਜੀ ਹੋਈ ਹੈ ਫਰੀਦਕੋਟ ਵਾਲੇ ਦੀ ਜ਼ਮੀਨ ਉੱਪਰ, ਉਹ ਉਹਨੂੰ ਕਿਸ ਨੇ ਅਧਿਕਾਰ ਦਿੱਤਾ? ਅਸੀਂ ਇਸ ਦੀ ਵੀ ਕੜੀ ਨਿੰਦਿਆ ਕਰਦੇ ਹਾਂ। ਪਰ ਅਸੀਂ ਪਿੰਡ ਪਿੰਡ 'ਚ ਜਾ ਕੇ ਲਾਮਬੰਦ ਮਜ਼ਦੂਰਾਂ ਨੂੰ ਕਰ ਰਹੇ ਹਾਂ ਵੀ ਆਓ ਦੇਸ਼ ਭਰ ਦੇ ਮਜ਼ਦੂਰੋ, ਇਕੱਠੇ ਹੋ ਕੇ, ਮਿਹਨਤਕਸ਼ ਲੋਕੋ, ਇਹਨਾਂ ਕਾਰਪੋਰੇਟ ਵੱਡੇ ਵੱਡੇ ਘਰਾਣਿਆਂ ਤੋਂ ਜ਼ਮੀਨਾਂ ਜਿਹੜੀਆਂ ਖੋਹੀਏ, ਜਿਹੜੀਆਂ 17 ਏਕੜ ਤੋਂ ਵੱਧ ਪਈਆਂ। ਤੁਸੀਂ ਦੇਖੋ, ਸਰਾਂ ਵਾਲਿਆਂ ਕੋਲੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ, ਆਹ ਬਾਦਲ ਕਿਆਂ ਕੋਲੇ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ। ਉਹ ਜ਼ਮੀਨਾਂ ਜਿਹੜੀਆਂ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਜ਼ਦੂਰ ਜੇ ਉਹ ਧੱਕੇ ਨਾਲ ਹੁਣ ਜ਼ਮੀਨਾਂ ਉੱਤੇ ਕਬਜ਼ਾ ਕਰਨਗੇ, ਕਿਉਂਕਿ ਮਜ਼ਦੂਰ ਜਿਹੜੇ ਲੰਮੇ ਸਮੇਂ ਤੋਂ ਇਹਨਾਂ ਨੇ ਬਹੁਤ ਜਿਹੜੇ ਦੁੱਖ ਝੱਲੇ ਆ, ਇਹਨਾਂ ਨੇ ਮਜ਼ਦੂਰਾਂ ਤੋਂ ਝੂਠੇ ਲਾਰੇ ਲਾ ਲਾ ਕੇ ਮਜ਼ਦੂਰਾਂ ਤੋਂ ਇਹਨਾਂ ਨੇ ਸੱਤਾ ਦੇ ਉੱਤੇ ਕਾਬਜ ਜਿਹੜੇ ਅੱਜ ਬੈਠੇ ਆ, ਪਰ ਇਹਨਾਂ ਮਜ਼ਦੂਰਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਕਿਉਂਕਿ ਝੂਠੇ ਵਾਅਦੇ ਕਰ ਕਰਕੇ 75 76 ਸਾਲ ਤੋਂ ਸਾਨੂੰ ਮਜ਼ਦੂਰਾਂ ਨੂੰ ਇਹਨਾਂ ਨੇ ਆਟੇ ਦਾਲ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ। ਪਰ ਅਸੀਂ ਕਹਿੰਦੇ ਵੀ ਆਟਾ ਦਾਲ ਨਹੀਂ ਸਾਨੂੰ ਚਾਹੀਦਾ। ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਐ, ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿਓ ਇਹਨਾਂ ਨੂੰ, ਕਿਉਂਕਿ ਮਜ਼ਦੂਰਾਂ ਦੇ ਬੱਚੇ ਜਿਹੜੇ ਵਿਚਾਰੇ ਆ, ਉਹ ਝੋਨਾ ਲਾ ਲਾ ਕੇ ਵਿਚਾਰੇ ਢਿੱਡ ਪਾਲਦੇ ਆ, ਪੜ੍ਹਾਈਆਂ ਮਹਿੰਗੀਆਂ ਡਿਗਰੀਆਂ ਕਰਕੇ ਉਹ ਵਿਚਾਰੇ ਕੰਧਾਂ ਦੇ ਨਾਲ ਤੁਰੇ ਫਿਰਦੇ ਆ। ਅੱਜ ਜੇ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਿਆ ਤੇ ਉਹਦੀਆਂ ਜ਼ਿੰਮੇਵਾਰ ਸਰਕਾਰਾਂ, ਬੇਈਮਾਨ ਸਰਕਾਰਾਂ, ਜਿਨ੍ਹਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਦੇ ਉੱਤੇ ਕਾਬਜ ਕਰਕੇ, ਆਹ ਵੇਖੋ ਤੁਸੀਂ, ਸਾਡੇ ਅਧਿਆਪਕ ਬੱਚੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਧਰਨੇ ਲਾ ਕੇ ਬੈਠੇ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਸੀ। ਕੜੇ ਸਖਤ ਸ਼ਬਦਾਂ ਦੇ ਵਿੱਚ ਇਹ ਵੀ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਜਿਹੜੇ ਉਹ ਉਲੀਕੇ ਜਾਣਗੇ ਤੇ ਜ਼ਮੀਨਾਂ ਦੇ ਉੱਪਰ ਜਿਹੜੀਆਂ ਬੇਆਬਾਦ ਜ਼ਮੀਨਾਂ ਸਰਕਾਰੀ ਪਈਆਂ, ਉਹਨਾਂ ਦੇ ਉੱਤੇ ਕਬਜ਼ਾ ਕੀਤਾ ਜਾਏਗਾ।